ਮੈਂ ਰਵਿੰਦਰ ਸਿੰਘ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ ਹਾਜ਼ਰ ਹੋਇਆ ਹਾਂ। ਆਪ ਸਭ ਨੂੰ ਜੀ ਆਇਆਂ ਆਖਦਾ ਹਾਂ ਪੈਗਾਮ ਤੇ। ਦਰਸ਼ਕੋ, ਮੈਂ ਅੱਜ ਇੱਕ ਖਾਸ ਹਸਤੀ ਕੋਲ ਹਾਂ, ਜਿਨ੍ਹਾਂ ਦੇ ਰੂਬਰੂ ਮੈਂ ਪਹਿਲੇ ਵੀ ਹੋਇਆ ਸੀ। ਕੁਝ ਦਿਨ ਪਹਿਲੇ ਜੰਮੂ ਕਸ਼ਮੀਰ ਬੀਜੇਪੀ ਦੇ ਆਫਿਸ ਬੀਅਰਰ ਦੀ ਇੱਕ ਲਿਸਟ ਨਿਕਲਦੀ ਹੈ, ਜਿਹਦੇ ਵਿੱਚ ਬਹੁਤ ਸਾਰੇ ਨਾਮ ਮੈਂ ਦੇਖੇ। ਉਹਦੇ ਵਿੱਚ ਮੁਸਲਿਮ ਦੇ ਨਾਮ ਵੀ ਹਨ, ਹਿੰਦੂਜ਼ ਦੇ ਨਾਮ ਵੀ ਹਨ, ਬਾਕੀ ਹੋਰ ਬੜੇ ਸਾਰੇ ਨਾਮ ਹਨ, ਲੇਕਿਨ ਉਹਦੇ 'ਚ ਸਿੱਖ ਚਿਹਰਾ ਕੋਈ ਵੀ ਨਹੀਂ। ਮਨ ਵਿੱਚ ਇੱਕ ਸਵਾਲ ਉੱਠਿਆ ਕਿ ਕਿਉਂ ਨਾ ਮੈਂ ਸਰਦਾਰ ਵਰਿੰਦਰਜੀਤ ਸਿੰਘ ਹੋਰਾਂ ਕੋਲ ਚਲੀਏ। ਮੇਰੇ ਨਾਲ ਸਰਦਾਰ ਵਰਿੰਦਰਜੀਤ ਸਿੰਘ ਜੀ, ਆਪ ਜੀ ਨੂੰ ਪੈਗਾਮ ਚੈਨਲ ਤੇ ਜੀ ਆਇਆਂ ਆਖਦਾ ਜੀ, ਸਤਿ ਸ਼੍ਰੀ ਅਕਾਲ। ਇਹਨਾਂ ਕੋਲ ਮੈਂ ਇਸ ਕਰਕੇ ਆਇਆ, ਕਾਰਨ ਸਿੱਖ ਚਿਹਰੇ ਹੋਰ ਵੀ ਸਨ। ਮੈਂ ਇਹਨਾਂ ਕੋਲ ਇਸ ਕਰਕੇ ਆਇਆ ਹਾਂ ਕਿ 1980, 1980, 6 ਅਪ੍ਰੈਲ, ਜਿਸਲੇ ਪਾਰਟੀ ਬਣੀ ਸੀ, ਪਾਰਟੀ ਬਣਨ ਵਾਸਤੇ, ਪਾਰਟੀ ਬਣਾਉਣ ਵਾਸਤੇ ਜਿਸਲੇ ਸਾਰੇ ਲੋਕ ਬੈਠੇ ਸਨ, ਆਲਮੋਸਟ 1500 ਲੋਕ, ਜਿਸਲੇ ਪਾਰਟੀ ਦੀ ਰਜਿਸਟ੍ਰੇਸ਼ਨ ਕਰਾਣੀ ਸੀ, ਉਸ ਵੇਲੇ ਸਾਰੇ ਦਿੱਗਜ ਨੇਤਾ ਉੱਥੇ ਸਨ। ਉਹਨਾਂ ਵਿੱਚ ਸਰਦਾਰ ਵਰਿੰਦਰਜੀਤ ਸਿੰਘ ਵੀ ਸ਼ਾਮਲ ਸਨ। ਮੇਰਾ ਕਹਿਣ ਤੋਂ ਮੁਰਾਦ ਇਹ ਹੈ ਕਿ ਵਰਿੰਦਰਜੀਤ ਸਿੰਘ ਜੀ 1980 ਦੇ ਵਿੱਚ ਬੀਜੇਪੀ ਦੇ ਫਾਊਂਡਰ ਮੈਂਬਰ ਹਨ ਔਰ ਸਿੱਖ ਚਿਹਰਾ ਹੈ। ਅੱਜ ਜਿਸਲੇ ਜੰਮੂ ਕਸ਼ਮੀਰ ਦੀ ਇੱਕ ਆਫਿਸ ਬੇਅਰਰ ਦੀ ਲਿਸਟ ਨਿਕਲਦੀ ਹੈ, ਬੜੀ ਹੈਰਾਨੀਜਨਕ ਗੱਲ ਹੈ। ਚਲੋ, ਬਾਕੀ ਚਿਹਰੇ ਚਰਨਜੀਤ ਸਿੰਘ ਜੀ ਵੀ ਹਨ, ਰਣਜੋਤ ਸਿੰਘ ਨਲਵਾ ਜੀ ਵੀ ਹਨ, ਬਲਵਿੰਦਰ ਸਿੰਘ ਵੀ ਹਨ, ਸਰਤਾਜ ਸਿੰਘ ਜੀ ਵੀ ਹਨ, ਜਾਂ ਹੋਰ ਬਹੁਤ ਸਾਰੇ ਚਿਹਰੇ ਹਨ ਜਿਨ੍ਹਾਂ ਦੇ ਮੈਂ ਨਾਮ ਨਹੀਂ ਜਾਣਦਾ, ਉਹ ਬਾਅਦ ਵਿੱਚ ਆਏ। ਲੇਕਿਨ ਇਹ ਫਾਊਂਡਰ ਮੈਂਬਰ ਔਰ ਜੰਮੂ ਕਸ਼ਮੀਰ ਦੇ ਵਿੱਚ ਅਗਰ ਬੀਜੇਪੀ ਦੀ ਲਿਸਟ ਨਿਕਲਦੀ ਹੈ ਆਫਿਸ ਬੇਅਰਰ ਦੀ, ਉਹਦੇ ਵਿੱਚ ਕੋਈ ਇੱਕ ਸਿੱਖ ਚਿਹਰਾ ਵੀ ਨਹੀਂ। ਵਰਿੰਦਰਜੀਤ ਸਿੰਘ ਜੀ, ਆਪ ਜੀ ਨੂੰ ਤੇ ਜੀ ਆਇਆਂ ਮੈਂ ਕਿਹਾ ਹੀ ਹੈ। ਬੜੀ ਹੈਰਾਨੀਜਨਕ ਜਿਹੀ ਗੱਲ ਲੱਗੀ ਮੈਨੂੰ, ਮੈਂ ਤਾਂ ਹੀ ਆਪ ਜੀ ਪਾਸ ਆਇਆ ਹਾਂ ਇਹ ਕਿਸ ਤਰ੍ਹਾਂ ਹੋ ਗਿਆ ਜੀ ਕਿ ਇੱਕ ਫਾਊਂਡਰ ਮੈਂਬਰ, ਲਾਲ ਕ੍ਰਿਸ਼ਨ ਅਡਵਾਨੀ ਜੀ ਨਾਲ ਬੈਠਣ ਵਾਲਾ ਬੰਦਾ, ਮੈਨੂੰ ਇੰਜ ਲੱਗਦਾ ਹੈ ਕਿ ਜਿਵੇਂ ਸੈਂਟਰ ਦੇ ਵਿੱਚ ਬਾਕੀ ਸੀਨੀਅਰ ਨੇਤਾ ਨੂੰ ਸਾਈਡਲਾਈਨ ਕਰ ਦਿੱਤਾ ਗਿਆ, ਤੇ ਉਹੀ ਪੈਟਰਨ ਆਪ ਜੀ ਨਾਲ ਤੇ ਨਹੀਂ ਹੈ?
ਨਹੀਂ, ਐਸੀ ਗੱਲ ਨਹੀਂ ਹੈ। ਹਾਂ, ਮੈਂ ਤੁਹਾਡੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਕਿ ਬਈ ਸਾਨੂੰ ਪੂਰੀ ਉਮੀਦ ਸੀ ਕਿ ਇਸ ਵਾਰੀ ਕਮ ਸੇ ਕਮ ਦੋ ਨਹੀਂ ਤੇ ਤਿੰਨ ਸਿੱਖ ਜਿਹੜੇ ਉਹ ਇਸ ਵਿੱਚ ਹੋਣਗੇ ਆਫਿਸ ਬੇਅਰਰਸ। ਹਾਂ, ਮੈਨੂੰ ਆਪਣਾ 101% ਪਤਾ ਸੀ ਕਿ ਮੈਂ ਇਸ ਵਾਰੀ ਨਹੀਂ ਹੋਵਾਂਗਾ, ਕਿਉਂਕਿ ਪਿਛਲੀ ਵਾਰੀ ਜਿਹੜੀ ਰੈਨਾ ਸਾਹਿਬ ਦੀ ਟੀਮ ਸੀ ਜਾਂ ਸੱਤ ਜੀ ਦੀ ਜਿਹੜੀ ਹੁਣ ਟੀਮ ਸੀ, ਸੱਤ ਸ਼ਰਮਾ ਜੀ ਦੀ, ਉਸ ਵਿੱਚ ਮੈਂ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਾਂ। ਅੱਛਾ। ਇਸ ਤੋਂ ਉੱਪਰ ਕੋਈ ਪੋਸਟ ਹੋਰ ਹੁੰਦੀ ਨਹੀਂ। ਔਰ ਮੈਨੂੰ ਕੇਂਦਰ ਨੇ ਵੀ ਬੁਲਾ ਕੇ ਇਹ ਚੀਜ਼ ਕਹੀ ਕਿ ਵੀ ਅਸੀਂ ਸ਼ਾਇਦ ਇਸ ਵਾਰੀ ਤੁਹਾਨੂੰ ਐਡਜਸਟ ਜਿਹੜਾ ਉਹ ਨਾ ਕਰ ਪਾਈਏ, ਲੇਕਿਨ ਤੁਹਾਨੂੰ ਅਸੀਂ ਪ੍ਰਦੇਸ਼ ਆਫਿਸ ਬੀਅਰਰਸ ਵਿੱਚ ਤੇ ਨਹੀਂ, ਲੇਕਿਨ ਹੋਰ ਬੜਾ ਕੁਝ ਹੁੰਦਾ, ਅਸੀਂ ਤੁਹਾਨੂੰ ਕਿਧਰੇ ਹੋਰ ਐਡਜਸਟ ਕਰਾਂਗੇ। ਤੇ ਮੈਂ ਉਹਨਾਂ ਨੂੰ ਕਿਹਾ ਜੀ, ਨੋ ਪ੍ਰੋਬਲਮ। ਮੈਂ ਅੱਗੇ ਵੀ ਜਿਸ ਵੇਲੇ ਤੁਸੀਂ ਮੈਨੂੰ ਵਾਈਸ ਪ੍ਰੈਜ਼ੀਡੈਂਟ ਬਣਾਇਆ ਸੀ, ਮੈਂ ਕੋਈ ਡਿਮਾਂਡ ਨਹੀਂ ਕੀਤੀ ਸੀ। ਤੁਸੀਂ ਸ਼ਾਇਦ ਮੇਰਾ ਕੰਮ, ਪਾਰਟੀ ਦੀ ਤਰਫ ਵਫਾਦਾਰੀ ਜਾਂ ਪਤਾ ਨਹੀਂ ਕਿ ਧਿਆਨ ਵਿੱਚ ਰੱਖ ਕੇ ਤੁਸੀਂ ਇਹ ਚੀਜ਼ ਕੀਤੀ ਹੈ। ਮੈਂ ਤੁਹਾਡਾ ਥੈਂਕਸਫੁਲ ਹਾਂ। ਹਾਂ, ਲੇਕਿਨ ਮੇਰੀ ਇੱਕ ਰਿਕੁਐਸਟ ਹੈ ਕਿ ਮੈਂ ਕੁਝ ਸਿੱਖ ਕਾਰਜਕਰਤਾ ਦੇ ਨਾਂ ਲਏ। ਮੈਂ ਕਿਹਾ ਵੀ ਇਹਨਾਂ ਵਿੱਚੋਂ ਤੁਸੀਂ ਕੰਸੀਡਰ ਕਰੋ। ਜਿਸ ਵੇਲੇ ਮੈਂ ਨਾਂ ਲਏ, ਦੋ ਚਾਰ ਨਾਂ ਮੈਂ ਬੋਲੇ, ਉਹਨੇ ਕਿਹਾ, "ਨਹੀਂ ਯਾਰ, ਵੇਟ।" ਮੈਂ ਕਿਹਾ ਜੀ। ਕਹਿਣ ਲੱਗੇ, "ਤੁਸੀਂ ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਯਾਰ ਬੜਾ ਪ੍ਰੈਸ਼ਰ ਹੁੰਦਾ ਹੈ ਤੇ ਬੰਦਾ ਭੁੱਲ ਜਾਂਦਾ ਹੈ, ਤੁਸੀਂ ਲਿਖ ਕੇ ਸਾਨੂੰ ਉਹ ਨਾਂ ਦੇ ਦਿਓ।" ਤੇ ਮੈਂ ਕਿਹਾ ਜੀ, it's all right. ਮੈਨੂੰ ਵੀ ਮੌਕਾ ਮਿਲ ਗਿਆ ਕਿ ਮੈਂ ਥੋੜ੍ਹਾ ਜਿਹਾ ਸੋਚ ਕੇ ਕਿਹੜੇ ਕਿਹੜੇ ਮਤਲਬ ਪੁਰਾਣੇ ਬੰਦੇ ਨੇ, ਉਹ ਹੋ ਸਕਦੇ ਨੇ। ਤੇ ਮੈਂ ਰਿਟਨ ਇੱਕ ਲੈਟਰ ਬਣਾ ਕੇ ਤੇ ਉਹਨੂੰ ਦੇ ਦਿੱਤੀ, ਜਿਸ ਵਿੱਚ ਕੋਈ ਅੱਠ ਇੱਕ ਦੇ ਕਰੀਬ ਨਾਂ ਸਨ। ਸਾਡੇ ਐਡਵੋਕੇਟ ਅਮਰੀਕ ਸਿੰਘ ਜੀ ਹਨ, ਕਾਫੀ ਬੰਦੇ ਨੇ, ਐਚ ਐਸ ਪੰਮੀ ਹਨ ਆਰਐਸਪੁਰੇ ਤੋਂ, ਕੁਲਵੰਤ ਸਿੰਘ ਭੱਟੀ ਵਗੈਰਾ, ਮਤਲਬ ਜਿਹੜੇ ਸਾਡੀ ਕਮਿਊਨਿਟੀ ਵਿੱਚ ਵੀ ਮੈਂ ਥੋੜ੍ਹਾ ਜਿਹਾ ਧਿਆਨ ਰੱਖਿਆ ਕਿ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ, ਲੇਕਿਨ ਫਿਰ ਵੀ ਛੋਟਾ ਮੋਟਾ ਵਿੱਚ ਆ ਜਾਂਦਾ ਯਾਰ, ਇਹ ਮੁਜ਼ੱਫਰਾਬਾਦੀ, ਪੁੰਛੀ, ਕੋਈ ਜੱਟ ਲੁਬਾਣਾ, ਬੈਲੈਂਸ ਕਰਕੇ ਮੈਂ ਅੱਠ ਬੰਦਿਆਂ ਦੀ ਲਿਸਟ ਦੇ ਦਿੱਤੀ। ਲੇਕਿਨ ਹੁਣ ਹਾਂ, ਖਿੱਤੇ ਵਾਈਜ਼ ਮੈਂ ਈਵਨ ਪੁੰਛੀ ਚੋਂ ਸਰਦਾਰ ਪਰਮਜੀਤ ਸਿੰਘ ਜੀ ਖਾਲਸਾ, ਜਿਹੜੇ ਉੱਥੇ ਡੀਜੀਪੀਸੀ ਦੇ ਮੈਂਬਰ ਵੀ ਰਹੇ ਨੇ, ਉਹਦਾ ਨਾਂ ਵੀ ਪਾਇਆ, ਮੈਂ ਉਹ ਕਰਕੇ ਇਹਨਾਂ ਨੂੰ ਦੇ ਦਿੱਤੀ।
ਖਿੱਤੇ ਵਾਈਜ਼? ਠੀਕ ਹੈ।
ਜਿਸਲੇ ਪਰਸੋਂ ਜਾਂ 2 ਦਿਨ ਪਹਿਲੇ ਜਿਸਲੇ ਲਿਸਟ ਆਈ ਤੇ ਮੈਂ ਵੀ ਦੇਖ ਕੇ ਤੇ ਸਰਪ੍ਰਾਈਜ਼ ਸਾਂ ਕਿ ਬਈ ਇੱਕ ਦੋ ਬੰਦੇ ਮਤਲਬ ਹੋਣੇ ਚਾਹੀਦੇ ਨੇ, ਲੇਕਿਨ ਵਾਈ ਨਾਟ? ਲੇਕਿਨ ਮਤਲਬ ਇੱਕ ਚੀਜ਼ ਦੱਸਾਂ ਕਿ ਇਹ ਮਤਲਬ ਬੜੀ ਦੇਰ ਪਹਿਲੇ ਪਾਰਟੀ 1980 ਚ ਬਣੀ ਤੇ 2013-14 ਤੱਕ ਸਿੱਖ ਆਫਿਸ ਬੀਅਰਰ J&K ਚ ਨਹੀਂ ਸੀ ਹੁੰਦਾ।
ਅੱਛਾ। ਬੜੀ ਮਤਲਬ ਮੈਂ ਆਪ ਜੀ ਨੂੰ ਇੱਕ ਗੱਲ ਕਹਾਂਗਾ ਇੱਥੇ। ਪਹਿਲੀ ਗੱਲ ਤੇ ਮੈਂ ਤੁਹਾਨੂੰ ਆਪ ਜੀ ਨੂੰ ਇੱਕ ਗੱਲ ਕਹਿ ਦਿਆਂ, ਏਕ ਪਿਤਾ, ਜਿਸ ਤਰ੍ਹਾਂ ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕੀਤੀ ਹੈ, ਏਕ ਪਿਤਾ ਏਕਸ ਕੇ ਹਮ ਬਾਰਕ। ਬਿਲਕੁਲ। ਅਸੀਂ ਦੂਸਰੇ, ਪਿਓ ਸਾਡਾ ਇੱਕ ਹੈ, ਅਸੀਂ ਤੇ ਅਲੱਗ-ਅਲੱਗ ਹੋ ਹੀ ਨਹੀਂ ਸਕਦੇ।
ਨਹੀਂ ਸਕਦੇ।
ਪਹਿਲੀ ਗੱਲ ਤੇ ਇਹ ਹੈ। ਹਾਂ, ਖਿੱਤੇ ਵਾਈਜ਼ ਕੋਈ ਪੁੰਛ ਰਹਿੰਦਾ ਹੈ, ਕੋਈ ਉੜੀ ਰਹਿੰਦਾ ਹੈ, ਕੋਈ ਮੁਜ਼ੱਫਰਾਬਾਦ ਰਹਿੰਦਾ ਹੈ, ਕੋਈ ਕਸ਼ਮੀਰ ਇਹ ਗੱਲ ਤੇ ਪੱਕੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਹਾਂ। ਦੂਸਰੀ ਗੱਲ ਇਹ ਹੈ ਕਿ ਮੈਨੂੰ ਉਹ ਗੱਲ ਨਹੀਂ, ਤੁਸੀਂ ਜਿਸ ਤਰ੍ਹਾਂ ਇਹ ਗੱਲ ਕਹੀ ਹੈ ਕਿ ਮੈਂ ਕੁਝ ਨਾਮ ਦਿੱਤੇ, ਚਲੋ ਤੁਹਾਡੀ ਗੱਲ, ਤੁਸੀਂ ਆਪਣਾ ਜਸਟੀਫਿਕੇਸ਼ਨ ਦੇ ਦਿੱਤਾ, ਲੇਕਿਨ ਤੁਸੀਂ ਸੀਨੀਅਰ ਮੈਂਬਰਸ ਹੋ, ਪਾਰਟੀ ਦੇ ਫਾਊਂਡਰਸ ਹੋ, ਤੁਹਾਡੀ ਗੱਲ ਵੀ ਨਹੀਂ ਸੁਣੀ ਗਈ, ਕਿਸੇ ਇੱਕ ਸਿੱਖ ਚਿਹਰੇ ਨੂੰ ਨਹੀਂ ਲਿਆਂਦਾ ਗਿਆ, ਉਹ ਕੀ ਕਾਰਨ ਹੈ? ਜਾਂ ਤੇ ਸਿੱਖਾਂ ਤੇ ਵਿਸ਼ਵਾਸ ਨਹੀਂ ਹੈ, ਜਾਂ ਫਿਰ ਸਿੱਖਾਂ ਨਾਲ ਬਹੁਤ ਵੱਡਾ ਵਿਤਕਰਾ।
ਨਹੀਂ, ਐਸੀ ਗੱਲ ਨਹੀਂ ਹੈ, ਨਾ ਵਿਸ਼ਵਾਸ ਵਾਲੀ ਗੱਲ ਨਹੀਂ ਹੈ। ਮੈਂ ਦੱਸਾਂ, ਸਾਡੇ J&K ਦਾ ਸਿੱਖ ਜਿਹੜਾ ਵਿਧਾਇਕ ਵੀ ਹੈ ਨਰਿੰਦਰ ਸਿੰਘ, ਉਹ ਰਾਸ਼ਟਰੀ ਸਚਿਵ ਵੀ ਹੈ। ਕੇਂਦਰ ਵਿੱਚ ਵੀ ਕੋਈ ਸਿੱਖ MP, member parliament ਨਹੀਂ ਜਿੱਤਿਆ, ਲੇਕਿਨ ਪੁਰੀ ਸਾਹਿਬ ਨੂੰ ਕੇਂਦਰੀ ਮੰਤਰੀ ਜਿਹੜਾ ਉਹ
ਉਹ ਤੇ ਫਿਰ ਦੇਖੋ, ਉਹ ਤੇ ਫਿਰ ਮਜਬੂਰੀ ਬਣ ਜਾਂਦੀ ਹੈ ਨਾ। ਮੈਂ ਇਹ ਗੱਲ ਕਹਾਂਗਾ ਤੁਹਾਨੂੰ ਕਿ ਮਜਬੂਰੀ ਵੀ ਬਣ ਜਾਂਦੀ ਹੈ ਨਾ, ਮਜਬੂਰੀ ਵੀ ਤੇ ਹੈ ਨਾ ਕਿ ਇਹਨਾਂ ਨੂੰ ਨਾਲ ਰੱਖਣਾ ਹੀ ਰੱਖਣਾ ਹੈ।
ਹਾਂ, ਨਹੀਂ, ਮਤਲਬ ਮਜਬੂਰੀ ਕਹਿ ਲਓ,
ਹਾਂ, ਮਤਲਬ ਲੇਕਿਨ ਫਿਰ ਜਿਸ ਤਰ੍ਹਾਂ ਦਾ ਵਿਸ਼ਵਾਸ ਹੋਣਾ ਚਾਹੀਦਾ, ਉਹ ਵਿਸ਼ਵਾਸ ਮੈਨੂੰ ਇੱਥੇ ਲੱਗਦਾ ਨਹੀਂ ਹੈ।
ਨਹੀਂ, ਇੱਥੇ ਵੀ ਮਜਬੂਰੀ ਵਿੱਚ ਹੀ ਸਹੀ ਜਾਂ ਜਿੰਜ ਵੀ ਕਹਿ ਲਓ, ਲੇਕਿਨ ਇੱਥੇ ਵੀ ਲੈਣਾ ਚਾਹੀਦਾ ਸੀ। ਹਾਂ, ਔਰ ਮੈਨੂੰ ਆਪਣੇ ਆਪ ਵਿੱਚ ਪੂਰਨ ਵਿਸ਼ਵਾਸ ਸੀ ਕਿ ਬਈ ਕੋਈ ਨਾ ਕੋਈ ਚਿਹਰਾ, ਇੱਕ ਜਾਂ ਦੋ, ਮੈਂ ਤੇ ਮਤਲਬ ਦੋ ਦੀ ਐਕਸਪੈਕਟੇਸ਼ਨ ਕਰਦਾ ਸਾਂ ਕਿ ਕਮ ਸੇ ਕਮ ਦੋ ਚਿਹਰੇ ਜਿਹੜੇ ਨੇ ਉਹ ਲਿੱਤੇ ਜਾਣ।
ਠੀਕ ਕਹਿ ਰਹੇ ਹੋ।
ਲੇਕਿਨ ਲਿਸਟ ਵਿੱਚ ਨਾਂ ਦੇਖ ਕੇ, ਜਿਸ ਤਰ੍ਹਾਂ ਮੈਂ ਵੀ ਕਿਹਾ ਕਿ ਮੈਂ ਵੀ ਮੈਂ ਵੀ ਸਰਪ੍ਰਾਈਜ਼ਡ ਹੋਇਆ, ਇਸ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ।
ਸਰਪ੍ਰਾਈਜ਼ ਹੋਏ ਤੁਸੀਂ।
ਔਰ ਮੈਂ ਪਾਰਟੀ ਵਿੱਚ ਵੀ ਅੱਗੇ ਪਿੱਛੇ ਕਈ ਵਾਰ ਮੈਂ ਸਾਫ਼ ਕਹਿੰਦਾ ਹੁੰਦਾ, ਸ਼ਾਇਦ ਮੈਂ ਇੱਕ ਵਾਰੀ ਤੁਹਾਡੇ ਨਾਲ ਵੀ ਇੰਟਰਵਿਊ ਵਿੱਚ ਕਿਹਾ ਸੀ ਕਿ ਮੈਂ ਪਹਿਲੇ ਸਿੱਖ ਹਾਂ, ਬਿਲਕੁਲ। ਫਿਰ ਇੰਡੀਅਨ ਹਾਂ, ਫਿਰ ਮੈਂ ਭਾਰਤੀ ਜਨਤਾ ਪਾਰਟੀ ਮੈਂਬਰ ਹਾਂ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਬਿਲਕੁਲ। ਔਰ ਮੈਂ ਜਿੱਥੇ ਤੱਕ ਆਪਣੀ ਗੱਲ ਰੱਖ ਸਕਦਾ ਸਾਂ, ਮੈਂ ਉਹ ਫੁੱਲੀ ਰੱਖੀ। ਔਰ ਇਹ ਵੀ ਨਹੀਂ ਕਿ ਮੈਂ ਉਹ ਰੱਖ ਕੇ ਤੇ ਮੈਂ ਹੁਣ ਕੋਈ ਮਤਲਬ ਪਿੱਛੇ ਹੋ ਗਿਆ। ਮੈਂ ਕੇਂਦਰ ਨਾਲ ਵੀ ਗੱਲ ਕੀਤੀ, ਦੇ ਸੇ ਕਿ ਬਈ don't worry, ਜਲਦੀ ਕੋਈ ਨਾ ਕੋਈ ਅਸੀਂ ਮਤਲਬ, ਮੈਨੂੰ ਕਿ ਯਾਰ ਤੁਸੀਂ ਮੈਨੂੰ ਨਾ ਸਮਝਾਓ। ਹੁਣ ਜਿਹੜੇ ਆਫਿਸ ਬੀਅਰਰ ਬਣ ਜਾਂਦੇ ਨੇ, ਸਾਡੀ ਪਾਰਟੀ ਕਾਂਗਰਸ ਦਾ ਹਿਸਾਬ ਨਹੀਂ ਹੈ ਕਿ 48 ਜਨਰਲ ਸੈਕਟਰੀ, 50 ਵਾਈਸ ਪ੍ਰੈਜ਼ੀਡੈਂਟ, ਸੋ ਸਾਡੀ ਇੱਕ ਲਿਮਟ ਹੈ, ਇੱਕ ਕਨਸਟੀਟਿਊਸ਼ਨ ਹੈ।
ਨਹੀਂ ਸਰ,
ਉਸ ਦੇ ਮੁਤਾਬਕ ਜਿੰਨੇ ਬਣਨੇ ਨੇ, ਹੋਰ ਵੀ ਐਡੀਸ਼ਨ ਨਹੀਂ ਹੋ ਸਕਦਾ।
ਬਿਲਕੁਲ ਤੁਸੀਂ ਗੱਲ ਠੀਕ ਕਹਿ ਰਹੇ ਹੋ ਕਿ ਕਾਂਗਰਸ ਦੀ ਤਰ੍ਹਾਂ ਨਹੀਂ। ਚਲੋ, ਕਾਂਗਰਸ 'ਚ ਇੱਕ ਗੱਲ ਤੇ ਹੈ ਜਾਂ ਦੂਜੀ ਪਾਰਟੀ ਦੀ ਗੱਲ ਕਰਾਂਗਾ ਕਿ ਲਿਮਟ ਨਹੀਂ, ਲਿਮਟ ਵਧਾ ਵੀ ਸਕਦੇ ਨੇ ਨਾ। ਇਹ ਤੇ ਇਹਨਾਂ ਤੱਕ ਹੀ ਹੈ ਨਾ ਕਿ ਲਿਮਟ ਵਧਾ ਸਕਦੇ ਨੇ। ਵਧਾ ਕੇ ਤੇ ਇੱਕ ਨਵਾਂ ਬੰਦਾ ਐਡ ਕਰਨਾ, ਇੱਕ ਚਲੋ ਸ਼ਰਮੋ ਸ਼ਰਮੀ ਕਰ ਲੈਂਦੇ, ਕਰ ਲੈਣਾ ਚਾਹੀਦਾ ਸੀ।
ਨਹੀਂ, ਦੇਖੋ, ਇਸੇ ਵਿੱਚ ਹੋ ਸਕਦਾ ਸੀ, ਲੇਕਿਨ ਹੁਣ ਜਿਸ ਵੇਲੇ ਬਣ ਗਈ ਨਾ, ਕਨਸਟੀਟਿਊਸ਼ਨ ਮੁਤਾਬਕ ਅਗਰ ਸਾਡੇ ਨੇ ਕਿ ਜੀ ਨੌ ਵਾਈਸ ਪ੍ਰੈਜ਼ੀਡੈਂਟ, ਅਸੀਂ 10ਵਾਂ ਨਹੀਂ ਲੈ ਸਕਦੇ। ਚਾਰ ਅਗਰ ਜਨਰਲ ਸੈਕਟਰੀ ਹਨ, ਤੇ ਅਸੀਂ ਉਹਨੂੰ ਪੰਜ ਨਹੀਂ ਕਰ ਸਕਦੇ। ਪਾਰਟੀ ਦਾ, ਬਾਕੀ ਪਾਰਟੀਆਂ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਜਾਂ ਤੁਸੀਂ ਜਨਾਬ ਨੇ ਖੁਦ ਹੀ ਕਿਹਾ ਕਿ ਵਧਾ ਘਟਾ ਲੈਂਦੀਆਂ, ਲੇਕਿਨ ਸਾਡੇ ਵਿੱਚ ਇਸ ਤਰ੍ਹਾਂ ਦਾ ਜੋ ਕਨਸਟੀਟਿਊਸ਼ਨ ਦੇ ਮੁਤਾਬਕ ਅਸੀਂ ਕਨਸਟੀਟਿਊਸ਼ਨ ਤੋਂ ਬਾਹਰ ਨਹੀਂ ਜਾ ਸਕਦੇ। ਹੁਣ ਪਾਰਟੀ ਇੰਨੀ ਵੱਧ ਗਈ ਦੀ ਹੈ ਕਿ ਬਈ ਮਤਲਬ ਸਾਰਿਆਂ ਨੂੰ ਐਡਜਸਟ ਕਰਨਾ ਹੀ ਮੁਸ਼ਕਲ ਹੁੰਦਾ। ਮੈਂ ਮਤਲਬ ਸਿੱਖਾਂ ਦੀ ਗੱਲ ਹੀ ਕਰਾਂ ਕਿ ਮੈਂ ਕੱਲਾ ਕਿਸੇ ਟਾਈਮ ਸਿੱਖ ਪਾਰਟੀ ਤੋਂ ਹੁੰਦਾ ਸਾਂ। ਅੱਜ ਬੜੀ ਖੁਸ਼ੀ ਹੁੰਦੀ ਹੈ ਕਿ ਮਤਲਬ ਬਹੁਤ ਸਾਰੇ ਸਿੱਖ, ਜਿਸ ਵੇਲੇ ਕੋਈ ਪ੍ਰੋਗਰਾਮ ਹੁੰਦਾ, ਤੁਹਾਨੂੰ ਕਾਫੀ ਸਾਰੀਆਂ ਪਗੜੀਆਂ, ਬਾਕੀ ਬੰਦਾ ਕੋਈ ਆਪਣੇ ਆਪ ਨੂੰ ਆਪਣੇ ਛੁਪਾ ਸਕਦਾ, ਲੇਕਿਨ ਸਾਡੇ ਤੇ ਗੁਰੂ ਮਹਾਰਾਜ ਦੀ ਕਿਰਪਾ ਹੈ। ਕਿ ਤੁਸੀਂ ਬੀਜੇਪੀ ਦੇ ਪ੍ਰੋਗਰਾਮਾਂ ਹੀ ਦੇਖੋ ਤੇ ਅੱਛੇ ਸਿੱਖ ਉੱਥੇ ਮੌਜੂਦ ਹੁੰਦੇ ਨੇ, ਲੇਕਿਨ ਉਸ ਦੇ ਬਾਵਜੂਦ ਆਣੇ ਚਾਹੀਦੇ ਸਨ ਕਮ ਸੇ ਕਮ ਵੀ ਮਤਲਬ ਦੋ ਕੁ ਸਿੱਖ ਜੀ। ਲੇਕਿਨ ਨਹੀਂ ਆਏ। ਲੇਕਿਨ ਇਹ ਹੈ ਕਿ ਨਹੀਂ, ਸਾਡੇ ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਮੋਰਚੇ ਹੁੰਦੇ ਨੇ, ਸੈਲਸ ਹੁੰਦੇ ਨੇ, ਡਿਪਾਰਟਮੈਂਟਸ ਹੁੰਦੇ ਨੇ।
ਸਰ, ਜੋ ਵੀ ਹੈ, ਉਹ ਮੋਰਚੇ 'ਚ ਵੀ ਹੋਣੇ ਚਾਹੀਦੇ ਨੇ, ਸੈਲਸ ਵੀ ਹੋਣੇ ਚਾਹੀਦੇ ਨੇ, ਡਿਪਾਰਟਮੈਂਟ 'ਚ ਵੀ ਹੋਣੇ ਚਾਹੀਦੇ ਨੇ। ਸਿੱਖ ਇੰਨਾ ਕੈਪੇਬਲ ਹੈ, ਅਗਰ ਉਹ ਪ੍ਰਾਈਮ ਮਿਨਿਸਟਰ ਬਣ ਸਕਦਾ ਹੈ, ਅਗਰ ਉਹ ਜਨਰਲ ਬਣ ਸਕਦਾ, ਅਗਰ ਉਹ ਸਾਇੰਟਿਸਟ ਬਣ ਸਕਦਾ ਹੈ, ਕਿਆ ਬੀਜੇਪੀ ਦੇ ਵਿੱਚ ਆਫਿਸ ਬੀਅਰਰ ਲਿਸਟ ਦੇ ਵਿੱਚ ਨਹੀਂ ਆ ਸਕਦਾ ਉਹ?
ਨਹੀਂ, ਦੇਖੋ, ਮੈਂ ਤੁਹਾਡੇ ਸਾਹਮਣੇ ਆ ਸਕਦਾ ਔਰ ਆਣਾ ਆਣਾ ਵੀ ਚਾਹੀਦਾ।
ਵੀ ਚਾਹੀਦਾ।
ਹਾਂ। ਸਾਡਾ ਅਗਰ ਤੁਸੀਂ ਰਾਸ਼ਟਰੀ ਟੀਮ ਵੀ ਦੇਖੋ, ਉਸ ਵਿੱਚ ਵੀ ਚਾਰ ਤੋਂ ਪੰਜ ਸਿੱਖ, ਚਾਹੇ ਆਰਪੀ ਸਿੰਘ ਹੈ, ਚਾਹੇ ਕੋਈ, ਚਾਰ ਤੋਂ ਪੰਜ ਸਿੱਖ ਇਸ ਵੇਲੇ ਉਸ ਵਿੱਚ ਹੈ। ਔਰ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਵਾਸਤੇ ਵੀ ਸ਼ਾਕਿੰਗ ਸੀ।
ਸ਼ਾਕਿੰਗ ਸੀ।
ਮੈਨੂੰ ਆਪਣੀ ਉਮੀਦ ਬਿਲਕੁਲ ਨਹੀਂ ਸੀ, ਮੈਨੂੰ ਪਹਿਲੇ ਕਹਿ ਦਿੱਤਾ ਗਿਆ ਸੀ ਨਹੀਂ, ਲੇਕਿਨ ਮੈਨੂੰ ਉਮੀਦ ਸੀ ਕਿ ਕਮ ਸੇ ਕਮ ਦੋ, ਪਹਿਲੇ ਤਾਂ ਮੈਂ ਤਿੰਨ ਦੀ ਐਕਸਪੈਕਟੇਸ਼ਨ ਕਰਦਾ ਸਾਂ, ਲੇਕਿਨ ਦੋ ਤੇ ਹੋਣਗੇ, ਲੇਕਿਨ ਇੱਕ ਵੀ ਨਾ ਹੋਣਾ, ਇਹ ਕੋਈ ਮਤਲਬ ਛੋਟੀ ਸ਼ਾਕਿੰਗ ਨਹੀਂ ਸੀ ਮੇਰੇ ਵਾਸਤੇ, ਜਿੰਨੇ ਜ਼ਿੰਦਗੀ ਦੇ 40-45 ਸਾਲ ਪਾਰਟੀ ਦਿੱਤੇ।
ਮੈਨੂੰ ਇੰਜ ਲੱਗਦਾ ਹੈ, ਦੇਖੋ, ਪਤਾ ਕੀ ਹੈ ਗੱਲ, ਬੀਜੇਪੀ ਸਿੱਖਾਂ ਦੀ ਗੱਲ ਘੱਟ ਸੁਣਦੀ ਹੈ। ਮੈਂ ਐਗਜ਼ਾਮਪਲ ਦੇ ਕੇ ਆਪ ਜੀ ਨੂੰ ਇੱਕ ਗੱਲ ਕਹਾਂਗਾ ਕਿ ਜਿਵੇਂ ਸਿੱਖਾਂ ਨੇ ਇੱਕ ਗੱਲ ਕਹੀ ਕਿ ਤੁਸੀਂ ਅਗਰ ਸਾਹਿਬਜ਼ਾਦਿਆਂ ਦੀ ਛੁੱਟੀ ਕਰਨੀ ਹੈ, ਸਾਹਿਬਜ਼ਾਦਿਆਂ ਦੇ ਨਾਮ ਤੇ ਛੁੱਟੀ ਕਰਨੀ ਹੈ, ਉਹ ਵੀਰ ਬਾਲ ਦਿਵਸ ਨਾ ਰੱਖੋ, ਉਹ ਸਾਡੇ ਬਾਬੇ ਹਨ। ਪਰ ਉਹਨਾਂ ਨੇ ਉਸ ਗੱਲ ਤੇ ਗੌਰ ਕੀਤਾ ਹੀ ਨਹੀਂ। ਉਹਨਾਂ ਨੇ ਉਹ ਵੀਰ ਬਾਲ ਦਿਵਸ, ਵੀਰ ਬਾਲ ਦਿਵਸ। ਅਗਰ ਅਸੀਂ ਵੀਰ ਬਾਲ ਦਿਵਸ ਨਹੀਂ ਮੰਨਦੇ, ਅਸੀਂ, ਉਹ ਸਾਡੇ ਬਾਬੇ ਸਨ, ਸਾਡੇ ਬਜ਼ੁਰਗ ਸਨ, ਸਾਡੇ ਉਹ ਬਹੁਤ ਵੱਡੇ, ਅਸੀਂ ਉਮਰ ਦੀ ਗੱਲ ਨਹੀਂ ਕਰਦੇ ਉੱਥੇ। ਗੁਰਸਿੱਖੀ ਚ ਤਾਂ ਮੈਂ ਕਹਿੰਦਾ ਕੋਈ ਉਮਰ ਦੀ ਗੱਲ ਹੈ ਹੀ ਨਹੀਂ। ਅਗਰ 7 ਸਾਲ ਦੀ ਉਮਰ 'ਚ ਵੀ ਸ਼ਹਾਦਤ ਹੋਈ ਤੇ 70 ਸਾਲ ਦੀ ਉਮਰ 'ਚ ਵੀ ਸ਼ਹਾਦਤ ਹੋਈ, ਅਗਰ 7 ਸਾਲ ਦੀ ਉਮਰ 'ਚ ਗੱਦੀ ਮਿਲੀ ਤੇ 70 ਸਾਲ ਦੀ ਉਮਰ 'ਚ ਵੀ ਗੱਦੀ ਮਿਲੀ, ਲੇਕਿਨ ਉਹ ਸਾਡੇ ਬਾਬੇ ਸਨ। ਜਿਨ੍ਹਾਂ ਦਾ ਤੁਸੀਂ ਪ੍ਰੋਗਰਾਮ ਕਰਨਾ ਹੈ, ਉਹਨਾਂ ਦੀ ਤੁਸੀਂ ਗੱਲ ਹੀ ਨਹੀਂ ਸੁਣਨੀ, ਤੁਸੀਂ ਆਪਣੀ ਮਨਮਾਨੀ ਕਰਨੀ। ਇੱਥੇ ਵੀ ਤੇ ਉਹੀ ਗੱਲ ਲੱਗਦੀ ਹੈ।
ਨਹੀਂ, ਮੈਂ ਦੱਸਦਾ, ਜਿਸ ਤੱਕ ਇਹ ਹੈ ਨਾ, ਵੀਰ ਬਾਲ ਦਿਵਸ ਦੀ ਜਿਸ ਤੱਕ ਗੱਲ ਹੈ, ਜਿਸਲੇ ਵੀਰ ਬਾਲ ਦਿਵਸ ਮਨਾਉਣ ਦੀ ਗੱਲ ਆਈ, ਸਾਰੇ ਸਿੱਖਾਂ ਨੂੰ ਪੁੱਛਿਆ ਗਿਆ, ਮੈਨੂੰ ਵੀ ਦਿੱਲੀ ਕਿਹਾ ਗਿਆ, ਲੇਕਿਨ ਇਹ ਨਹੀਂ ਦੱਸਿਆ ਗਿਆ ਕਿ ਉਹਨੇ ਕਿਹਾ ਜੀ ਅਸੀਂ ਸਾਹਿਬਜ਼ਾਦਿਆਂ ਦੇ ਛੁੱਟੀ ਛੁੱਟੀ ਕਰ।
ਯੈਸ, ਸਾਹਿਬਜ਼ਾਦਾ ਹਾਂਜੀ, ਹਾਂਜੀ, ਠੀਕ ਹੈ।
ਤੇ ਮੈਂ ਵੱਧ ਚੜ੍ਹ ਕੇ ਕਿਹਾ ਜੀ ਬੜੀ ਅੱਛੀ ਗੱਲ ਹੈ, ਲੇਕਿਨ ਹਾਂ, ਇਹ ਕੰਸੀਡਰ ਨਹੀਂ ਕੀਤਾ ਗਿਆ ਕਿ ਉਹਨੂੰ ਅਸੀਂ ਨਾਂ ਦੇ ਦਿਆਂਗੇ। ਜਿਸਲੇ ਇਹਨਾਂ ਨੇ ਛੁੱਟੀ ਡਿਕਲੇਅਰ ਕਰ ਦਿੱਤੀ, ਵੀਰ ਬਾਲ ਦਿਵਸ ਕਰ ਦਿੱਤਾ, ਮੈਂ ਵੀ ਪੜ੍ਹਿਆ, ਮੈਂ ਵੀ ਇਸ ਉੱਪਰ ਕੋਈ ਸ਼ੁਰੂ ਵਿੱਚ ਇਤਰਾਜ਼ ਨਹੀਂ ਕੀਤਾ। ਮੈਂ ਕਿਹਾ ਯਾਰ ਠੀਕ ਹੈ, ਲੇਕਿਨ ਬਾਅਦ ਚੋਂ ਜਿਸਲੇ ਲੋਕਾਂ ਦੇ ਇਤਰਾਜ਼ ਆਣੇ ਸ਼ੁਰੂ ਹੋਏ, ਜਿਸ ਤਰ੍ਹਾਂ ਤੁਸੀਂ ਕਿਹਾ, ਤੇ ਫਿਰ ਮੈਂ ਗੱਲ ਉੱਪਰ ਰੱਖੀ।
ਚਲਾਈ।
ਮੈਂ ਕਿਹਾ ਯਾਰ ਇਹ ਤੇ ਕੁਝ ਬੰਦੇ, ਆਪਣੇ ਬੰਦੇ ਜਾਂ ਕੁਝ ਮਿਨਿਸਟਰੀ ਦੇ ਬੰਦੇ ਵੀ ਕਹਿਣ ਲੱਗੇ, ਵਰਿੰਦਰਜੀਤ ਸਿੰਘ ਜੀ, ਇਤਨੇ ਸਾਲਾਂ ਬਾਅਦ ਤੁਸੀਂ ਨਾਂ ਦੇ ਚੱਕਰ ਵਿੱਚ ਨਾ ਪਓ। ਹੈ ਚਾਹੇ ਵੀਰ ਬਾਲ ਦਿਵਸ ਹੈ ਜਾਂ ਹੈ ਤੇ ਅਸੀਂ ਮਤਲਬ ਬਾਬਾ ਫਤਿਹ ਸਿੰਘ ਦੇ, ਬਾਬਾ ਜੋਰਾਵਰ ਸਿੰਘ ਦੇ ਨਾਂ ਤੇ ਹੀ ਮਨਾ ਰਹੇ ਹਾਂ। ਦੁਨੀਆ ਨੂੰ ਪਤਾ, ਉਹਨੇ ਵੀਰ ਬਾਲ ਦਿਵਸ ਹੋ ਗਿਆ। ਅਗਰ ਅਸੀਂ ਪ੍ਰੈਸ਼ਰ ਵਿੱਚ ਆ ਕੇ ਇਸ ਲਈ ਕੁਝ ਨੂੰ ਚੇਂਜ ਕਰਾਂਗੇ, ਤੇ ਉਹਨੇ ਇੱਕ ਦੋ ਚੀਜ਼ਾਂ ਹੋਰ ਦੱਸੀਆਂ ਕਿ ਬਈ ਅਸੀਂ ਫਲਾਣੀ ਚੀਜ਼ ਵੀ ਉਹ ਕਰ ਰਹੇ ਹਾਂ, ਕੁਝ ਉਹ ਕਰ ਰਹੇ ਹਾਂ, ਕੁਝ ਰੇਲਵੇ ਸਟੇਸ਼ਨ ਦਾ ਨਾਮ ਵੀ ਗੁਰੂ ਤੇਗ ਬਹਾਦਰ ਜੀ ਤੇ
ਅੱਛੀ ਗੱਲ ਹੈ ਸਰ।
ਕੁਝ ਦਿੱਲੀ ਵਿੱਚ ਵੀ ਰੇਲਵੇ ਸਟੇਸ਼ਨ ਦਾ ਨਾਂ ਜਿਹੜਾ ਉਹ
ਪਾਰਟੀ ਸਰ ਕੋਈ ਬੁਰੀ ਨਹੀਂ। ਮੈਂ ਇੱਕ ਗੱਲ ਕਵਾਂਗਾ, ਪਾਰਟੀ ਕੋਈ ਬੁਰੀ ਨਹੀਂ, ਸਿਰਫ ਉਹਨਾਂ ਦੀ ਜਿਹੜੀ ਪਾਲਿਸੀ ਸਨ ਨਾ, ਉਹਦੇ ਉੱਪਰ ਨਜ਼ਰ ਰਹਿੰਦੀ ਹੈ ਹਰ ਇੱਕ, ਸਾਡੀ ਤੇ ਨਜ਼ਰ ਰਹਿੰਦੀ ਹੈ, ਕਿਉਂਕਿ ਅਸੀਂ ਜਰਨਲਿਜ਼ਮ ਨਾਲ ਹਾਂ, ਜਰਨਲਿਸਟ ਨਾਲ ਅਸੀਂ ਵਾਬਸਤਾ ਹਾਂ।
ਤੁਸੀਂ ਚੌਥਾ ਸਤੰਭ ਹੋ।
ਲੇਕਿਨ ਇਹ ਗੱਲ ਜਿਨ੍ਹਾਂ ਦਾ, ਅਗਰ ਮੈਂ ਕਵਾਂਗਾ ਕਿ ਵਰਿੰਦਰਜੀਤ ਸਿੰਘ ਆਪ ਜੀ ਦਾ ਨਾਮ ਹੈ, ਮੈਂ ਕਹਾਂਗਾ ਜੀ ਵਰਿੰਦਰਜੀਤ ਸਿੰਘ ਨਹੀਂ ਰੱਖਣਾ ਅਸੀਂ, ਅਸੀਂ ਉੱਥੇ ਮੰਗੂ ਸਿੰਘ ਰੱਖ ਲੈਂਦੇ ਹਾਂ, ਗੱਲ ਬਣੇਗੀ ਕੋਈ? ਨਹੀਂ ਬਣੇਗੀ ਨਾ।
ਨਹੀਂ,
ਗੱਲ ਇਹ ਹੈ ਕਿ ਜੇ ਅਗਰ ਜਿਸ ਦਾ ਨਾਂ ਜਿਸ ਦੇ ਉੱਪਰ ਚੱਲਣਾ ਹੈ, ਘੱਟੋ ਘੱਟ ਉਹਨਾਂ ਨਾਲ ਕੰਸਲਟ ਕੀਤਾ ਜਾਏ। ਐਸਜੀਪੀਸੀ ਬੈਠੀ ਹੈ, ਸਾਡੀ ਉੱਚ ਸੰਸਥਾਵਾਂ ਬੈਠੀਆਂ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਬੈਠੇ ਨੇ, ਉਹਨਾਂ ਨਾਲ ਕੰਸਲਟ ਕਰਕੇ ਇਸ ਚੀਜ਼ ਨੂੰ ਅੱਗੇ ਤੋਰਨਾ ਚਾਹੀਦਾ ਹੈ। ਮਨਮਾਨੀ ਆਪਣੀ ਨਹੀਂ ਕਰਨੀ ਚਾਹੀਦੀ। ਬਾਕੀ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਮੁਬਾਰਕ ਹੈ ਬੀਜੇਪੀ ਨੂੰ, ਘੱਟੋ ਘੱਟ ਬੀਜੇਪੀ ਨੇ ਰੈਕੋਗਨਾਈਜ਼ ਤੇ ਕੀਤਾ ਨਾ ਸਿੱਖਾਂ ਨੂੰ। ਇਹ ਬਹੁਤ ਵੱਡੀ ਗੱਲ ਹੈ ਕਿ ਉਹਨਾਂ ਨੇ ਸਿੱਖਾਂ ਨੂੰ ਰੈਕੋਗਨਾਈਜ਼ ਕੀਤਾ ਹੈ, ਬਾਕੀ ਪਾਰਟੀਆਂ ਨੇ ਨਹੀਂ ਰੈਕੋਗਨਾਈਜ਼ ਕੀਤਾ। ਤੇ ਇਹ ਵਰਿੰਦਰਜੀਤ ਸਿੰਘ ਸਨ। ਮੈਂ ਬਹੁਤ ਜ਼ਿਆਦਾ ਲੰਬਾ ਨਹੀਂ ਕਰਾਂਗਾ ਕਿਉਂਕਿ ਮੈਨੂੰ ਬੜਾ ਇਸ ਗੱਲ ਦਾ ਸ਼ੌਕ ਸੀ ਤੇ ਇਹ ਫਾਊਂਡਰ ਮੈਂਬਰ ਵੀ ਹਨ ਔਰ ਆਲਮੋਸਟ ਮੇਰੇ ਨਾਲ ਕਾਫੀ ਅੱਛੇ ਇਹਨਾਂ ਦੇ ਰਿਲੇਸ਼ਨ ਹਨ। ਬੀਜੇਪੀ ਦੀ ਆਫਿਸ ਬੀਅਰਰ ਲਿਸਟ ਵਿੱਚ ਬੀਜੇਪੀ ਦੇ ਅਹੁਦੇਦਾਰਾਂ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਸਿੱਖ ਨੇ ਕਿਸੇ ਵੀ ਜਗ੍ਹਾ ਅੱਜ ਤੱਕ ਹਿਸਟਰੀ ਦੇ ਵਿੱਚ ਕਦੇ ਪਿੱਠ ਨਹੀਂ ਦਿਖਾਈ ਔਰ ਕਦੇ ਕਿਸੇ ਪਾਰਟੀ ਨੂੰ ਛੱਡ ਕੇ ਕਿਸੇ ਜਗ੍ਹਾ ਕਿਸੇ ਨਾਲ ਧੋਖਾ ਨਹੀਂ ਕੀਤਾ। ਸਿੱਖ ਹਮੇਸ਼ਾ ਅੱਗੇ ਸੀ, ਫਰੰਟ ਤੇ ਸੀ ਤੇ ਰਹੇਗਾ, ਉਸ ਨੂੰ ਕੋਈ ਰੋਕ ਨਹੀਂ ਸਕਦਾ। ਪਰ ਤੁਹਾਨੂੰ ਵੀ ਸੋਚਣਾ ਪੈਣਾ ਹੈ, ਇੰਨੀ ਵੱਡੀ ਸਟੇਟ ਦੀ ਜਿੱਥੇ 3 ਲੱਖ, 3.25 ਲੱਖ, 3.5 ਲੱਖ ਸਿੱਖਾਂ ਦੀ ਆਬਾਦੀ ਹੋਏ ਔਰ ਐਸੇ ਲੋਕ ਜੋ ਫਾਊਂਡਰ ਮੈਂਬਰ ਹਨ, ਉਹਨਾਂ ਦਾ ਨਾਂ ਨਹੀਂ ਜਾਂ ਇਹਨਾਂ ਦੇ ਰਿਕਮੈਂਡ ਕੀਤੇ ਹੋਏ ਬੰਦਿਆਂ ਦਾ ਨਾਂ ਨਹੀਂ, ਤੇ ਕਿਤੇ ਨਾ ਕਿਤੇ ਪਾਰਟੀ ਨੂੰ ਵੀ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਅਸੀਂ ਕਿੱਥੇ ਖੜੇ ਹਾਂ। ਮੈਂ ਬਹੁਤ ਜ਼ਿਆਦਾ ਕਿਸੇ ਨੂੰ ਕੁਝ ਨਹੀਂ ਕਹਾਂਗਾ, ਬਸ ਮੇਰੀ ਇਹ ਅਪੀਲ ਹੈ ਕਿ सबका साथ, सबका विश्वास ਅਗਰ ਮੂੰਹ ਚੋਂ ਅਸੀਂ ਵਰਡ ਯੂਜ਼ ਕਰਦੇ ਹਾਂ, ਉਹਦੇ ਉੱਤੇ ਅਮਲ ਵੀ ਜ਼ਰੂਰ ਕਰੀਏ, ਤਾਂ ਕਿ ਸਾਰੇ ਇਸ ਕੰਟਰੀ ਵਿੱਚ ਖੁਸ਼ ਰਹਿ ਸਕਣ ਔਰ ਇਹ ਸਾਡੀ ਕੰਟਰੀ ਜਿਹੜੀ ਹੈ ਭਾਈਚਾਰੇ ਦੀ ਮਿਸਾਲ ਹੈ ਔਰ ਵੱਧਦੀ ਫੁੱਲਦੀ ਰਵੇ, ਇਸੇ ਤਰ੍ਹਾਂ ਭਾਈਚਾਰਾ ਕਾਇਮ ਰਹੇ। ਮੈਂ ਰਵਿੰਦਰ ਸਿੰਘ ਫਿਰ ਆ ਜਾਊਂਗਾ ਪੈਗਾਮ ਰਾਹੀਂ ਇੱਕ ਨਵਾਂ ਪੈਗਾਮ ਲੈ ਕੇ। ਉਸ ਵੇਲੇ ਤੱਕ ਦਿਓ ਇਜਾਜ਼ਤ। ਹੱਸਦੇ ਰਹੋ, ਵਸਦੇ ਰਹੋ, ਆਬਾਦ ਰਹੋ, ਨਾ ਵਿਸਰੋ, ਨਾ ਯਾਦ ਰਹੋ। ਸਤਿ ਸ਼੍ਰੀ ਅਕਾਲ।